PB 37 News live ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਔਰ ਮੈਂ ਤੁਹਾਡਾ ਆਪਣਾ ਜਗਜੀਤ ਸਿੰਘ ਭੱਟੀ। ਔਰ ਤੁਸੀਂ ਅੱਜ ਦੇਖ ਰਹੇ ਹੋ ਗਰਾਊਂਡ ਜ਼ੀਰੋ ਤੋਂ ਦਰਿਆ, ਸਤਲੁਜ ਦਰਿਆ ਦੀਆਂ ਜਿਹੜੀਆਂ ਲਾਈਵ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਔਰ ਪਤਾ ਲੱਗਾ ਹੈ ਕਿ ਜਿਹੜਾ ਪਾਣੀ ਦਾ ਜਿਹੜਾ ਲੈਵਲ ਆ, ਬਹੁਤ ਹੀ ਜ਼ਿਆਦਾ ਇੱਥੇ ਦਰਿਆ ਦੇ ਉੱਪਰ ਵੱਧ ਗਿਆ ਹੈ। ਤੁਸੀਂ ਦੇਖਣਾ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਜਿਹੜਾ ਇੱਕ ਵਾਰੀ ਪਾਣੀ ਦਾ ਜਿਹੜਾ ਲੈਵਲ ਆ, ਉਹ ਦਿਖਾਇਆ ਜਾਵੇ ਦਰਸ਼ਕਾਂ ਨੂੰ, ਤਾਂ ਕਿ ਜੋ ਪਤਾ ਲੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਚੀਜ਼ ਦਾ ਕੋਈ ਖਤਰਾ ਨਾ ਹੋ ਸਕੇ। ਔਰ ਬਹੁਤ ਹੀ ਜ਼ਿਆਦਾ ਜਿਹੜਾ ਇੱਥੇ ਪਾਣੀ ਦਾ ਜਿਹੜਾ ਲੈਵਲ ਹੈ, ਜਿਹੜਾ ਦਰਿਆ ਦੇ ਵਿੱਚ ਜਿਹੜਾ ਹੌਲੀ ਹੌਲੀ ਵੱਧ ਰਿਹਾ ਹੈ। ਤੇ ਪ੍ਰਸ਼ਾਸਨ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਕਿਸੇ ਵੀ ਕਿਸਮ ਦਾ ਕੋਈ ਵੀ ਖਤਰਾ ਨਹੀਂ ਹੈਗਾ। ਪ੍ਰਸ਼ਾਸਨ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਕਿਸੇ ਵੀ ਕਿਸਮ ਦਾ ਕੋਈ ਵੀ ਜਿਹੜਾ ਖਤਰਾ ਇੱਥੇ ਨਹੀਂ ਹੈਗਾ ਔਰ ਜੇ ਕੋਈ ਖਤਰੇ ਵਾਲੀ ਗੱਲ ਹੋਵੇ ਤਾਂ ਉਹ ਪਹਿਲਾਂ ਸਾਰਿਆਂ ਨੂੰ ਅਲਰਟ ਕਰ ਦਿੱਤਾ ਜਾਏਗਾ। ਔਰ ਮੈਂ ਚਾਹੁੰਦਾ ਕਿ ਜਿੰਨੇ ਵੀ ਜਿਹੜੇ ਆਸੇ-ਪਾਸੇ ਜਿਹੜੇ ਆਪਣੇ ਪਿੰਡ ਜਿਹੜੇ ਵੱਜ ਰਹੇ ਨੇ ਦਰਿਆ ਦੇ ਜਿਹੜੇ ਨਾਲ ਨਾਲ ਜਿਹੜੇ ਪਿੰਡ ਜਿਹੜੇ ਹੈਗੇ ਆ, ਉਹਨਾਂ ਨੂੰ ਫਿਰ ਵੀ ਪ੍ਰਸ਼ਾਸਨ ਵੱਲੋਂ ਇੱਕ ਵਾਰੀ ਜਿਹੜਾ ਅਲਰਟ ਜ਼ਰੂਰ ਕੀਤਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਾਣੀ ਆ, ਉਹਦਾ ਲੈਵਲ ਜਿਹੜਾ ਵੱਧ ਸਕਦਾ। ਤੇ ਇਸ ਦੇ ਨਾਲ ਨਾਲ ਮੈਂ ਇਹੀ ਜਿਹੜੀ ਗੁਜ਼ਾਰਿਸ਼ ਕਰਾਂਗਾ ਕਿ ਜਿਹੜੇ ਆਸੇ-ਪਾਸੇ ਜਿਹੜੇ ਪਿੰਡ ਹੈਗੇ ਆ, ਸਤਲੁਜ ਦਰਿਆ ਦੇ ਜਿਹੜੇ ਨਾਲ ਨਾਲ ਜਿਹੜੇ ਪਿੰਡ ਵੱਸਦੇ ਆ, ਔਰ ਪ੍ਰਸ਼ਾਸਨ ਉਹਨਾਂ ਨੂੰ ਇੱਕ ਵਾਰੀ ਮਤਲਬ ਜਿਹੜਾ ਦੁਬਾਰਾ ਤੋਂ ਫੇਰ ਜਿਹੜਾ ਉਹਨਾਂ ਨੂੰ ਇੱਕ ਵਾਰੀ ਅਪੀਲ ਕਰ ਰਿਹਾ ਕਿ ਕਿਤੇ ਨਾ ਕਿਤੇ ਪਿੱਛੋਂ ਜਿਹੜੀ ਆ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜੀ ਬਾਰਿਸ਼ ਪੈਂਦੀ ਆ, ਬਹੁਤ ਜ਼ਿਆਦਾ ਪੈ ਰਹੀ ਹੈ ਔਰ ਪੰਜਾਬ ਦੇ ਵਿੱਚ ਵੀ ਇਸ ਟਾਈਮ ਪੂਰਾ ਮਤਲਬ ਜਿਹੜਾ ਰੈੱਡ ਅਲਰਟ ਕੀਤਾ ਹੋਇਆ ਹੈ ਔਰ ਕਾਫੀ ਜ਼ਿਲ੍ਹੇ ਨੇ ਜਿੱਥੇ ਰੈੱਡ ਜਿਹੜਾ ਅਲਰਟ ਕੀਤਾ ਹੋਇਆ। ਔਰ ਉਸ ਦੇ ਨਾਲ ਨਾਲ ਜਿਹੜਾ ਪਿੱਛੋਂ ਜਿਹੜਾ ਪਾਣੀ ਆ ਰਿਹਾ, ਪਾਣੀ ਜਿਹੜਾ ਲੈਵਲ ਆ ਰਿਹਾ, ਬਹੁਤ ਹੱਦ ਤੋਂ ਵੱਧ ਆ ਰਿਹਾ ਕਿ ਕਈ ਜਿਹੜੇ ਡੈਮ ਹੈਗੇ ਆ, ਡੈਮ ਦੇ ਪਿੱਛੇ ਤੁਸੀਂ ਸੁਣਿਆ ਹੋਵੇਗਾ 3-4 ਦਿਨ ਹੋ ਗਏ ਆ ਤੇ ਉੱਥੇ ਡੈਮ ਦੇ ਵਿੱਚ ਜਿਹੜੇ ਉਹਨਾਂ ਦੇ ਫਲੱਡ ਗੇਟ ਵੀ ਜਿਹੜੇ ਟੁੱਟ ਗਏ ਸਨ। ਕੈਮਰਾਮੈਨ ਇੰਦਰਜੀਤ ਦੇ ਨਾਲ ਮੈਂ ਜਗਜੀਤ ਸਿੰਘ ਭੱਟੀ ਦੀ ਵਿਸ਼ੇਸ਼ ਰਿਪੋਰਟ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਤਲੁਜ ਦਰਿਆ ਦਾ, ਜਿਹੜਾ ਫਿਲੌਰ ਸ਼ਹਿਰ ਦੇ ਵਿੱਚ ਸਤਲੁਜ ਦਰਿਆ, ਉਸ ਦਾ ਲੈਵਲ ਜਿਹੜਾ ਹੌਲੀ ਹੌਲੀ ਵੱਧਦਾ ਆ ਰਿਹਾ। ਮੈਂ ਚਾਹੁੰਦਾ ਕੈਮਰਾਮੈਨ ਭਾਜੀ ਨੂੰ ਕਿ ਭਾਜੀ ਜਿਹੜਾ ਇੱਕ ਲੈਵਲ ਦਾ ਜਿਹੜਾ ਪਾਣੀ ਹੈ, ਜਿਹੜਾ ਲੈਵਲ ਆ, ਉਹ ਦਿਖਾਓ ਤੁਸੀਂ ਚੰਗੀ ਤਰ੍ਹਾਂ। ਔਰ ਤੁਸੀਂ ਦੇਖ ਸਕਦੇ ਹੋ ਜਿਹੜਾ ਸਾਰਾ ਇਹ ਜਿਹੜਾ ਮੰਜ਼ਰ ਆ ਜਿਹੜਾ ਇਹ, ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਲੋਕਾਂ ਦੀਆਂ ਜਿਹੜੀਆਂ ਤਕਲੀਫਾਂ, ਉਹ ਰੱਬ ਨਾ ਕਰੇ ਕਿ ਉਹ ਵਧਣ। ਔਰ ਜਿਹੜਾ ਬਹੁਤ ਹੀ ਇੱਥੇ ਜਿਹੜਾ ਪਾਣੀ ਜਿਹੜਾ ਸਤਲੁਜ ਦਰਿਆ ਦਾ ਜਿਹੜਾ ਪੂਰਾ ਕੰਢੇ ਦੇ ਨਾਲ ਕੰਢੇ ਜਿਹੜਾ ਪਾਣੀ ਦੇ ਨਾਲ ਉਹ ਲੱਗਾ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਵਿੱਚ ਦੇਖ ਲਓ, ਬਹੁਤ ਹੀ ਜਿਹੜੇ ਆਸੇ-ਪਾਸੇ ਜਿਹੜੇ ਪ੍ਰਸ਼ਾਸਨ ਨੇ ਜਿਹੜਾ ਕਿਤੇ ਨਾ ਕਿਤੇ ਉਹਨਾਂ ਨੇ ਵੀ ਜਿਹੜਾ ਅਲਰਟ ਜਿਹੜਾ ਉਹ ਜਾਰੀ ਕੀਤਾ ਹੋਇਆ ਕਿ ਜਿਹੜਾ ਪਾਣੀ ਆ, ਜਿਹੜਾ ਪਾਣੀ ਦਾ ਜਿਹੜਾ ਪੱਧਰ ਵਾ, ਉਹ ਜਿਹੜਾ ਹੌਲੀ ਹੌਲੀ ਜਿਹੜਾ ਉਹ ਵੱਧ ਰਿਹਾ ਹੈ। ਔਰ ਇਸ ਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਕਿ ਜਿੰਨੇ ਵੀ ਮਤਲਬ ਹੁਣੀ ਅਸੀਂ ਪਹਿਲਾਂ ਵੀ ਉੱਥੋਂ ਪਿੱਛੋਂ ਇੱਕ ਰੇਲਵੇ ਪੁਲ ਤੋਂ ਅਸੀਂ ਕਵਰ ਕਰਕੇ ਆਏ ਹਾਂ ਤੇ ਉੱਥੇ ਵੀ ਜਿਹੜੀ ਆ ਮਸਜਿਦ ਦੇ ਵਿੱਚ ਜਿਹੜੀ ਆ ਅਨਾਉਂਸਮੈਂਟ ਹੋਈ ਆ ਕਿ ਆਪਣਾ ਜਿਹੜਾ ਜੋ ਵੀ ਜਿਹੜੇ ਪਿੰਡ ਦੇ ਜਿਹੜੇ ਨਜ਼ਦੀਕ ਹੈਗੇ ਆਪਣਾ ਉਹ ਆਪਣਾ ਬਚਾਅ ਰੱਖਣ। ਤੇ ਔਰ ਇਸ ਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਕਿ ਜੇ ਆਉਣ ਵਾਲੇ ਸਮੇਂ ਦੇ ਜਿਹੜਾ ਪਾਣੀ ਇਹ ਵੱਧਦਾ ਜਾਂ ਰਾਤ ਨੂੰ ਵੱਧਦਾ ਜਾਂ ਦਿਨ ਨੂੰ ਵੱਧਦਾ, ਤੇ ਇਸ ਦੇ ਵਿਚਾਰ ਦੇ ਵਿੱਚ ਜਿਹੜੇ ਲੋਕ ਨੇ, ਪ੍ਰਸ਼ਾਸਨ ਨੇ, ਉਹ ਪੂਰਾ ਧਿਆਨ ਰੱਖਣਗੇ। ਔਰ ਲੋਕਾਂ ਨੂੰ ਵੀ ਬੇਨਤੀ ਆ ਇੱਕ ਕਿਸਮ ਦੀ ਪ੍ਰਸ਼ਾਸਨ ਵੱਲੋਂ ਕਿ ਪਾਣੀ ਨੂੰ ਮੱਦੇਨਜ਼ਰ ਰੱਖਦੇ ਹੋਏ ਉਹ ਆਪਣਾ ਜਿਹੜਾ ਪੂਰੀ ਰਾਤ ਔਰ ਦਿਨ ਚੌਕਸ ਰਹਿਣ ਔਰ ਆਪਣੇ ਜਿਹੜੇ ਬੰਨ੍ਹ ਵਾ, ਖੇਤਾਂ ਦੇ ਜਿਹੜੇ ਬੰਨ੍ਹ ਵਾ ਜਾਂ ਆਪਣੇ ਘਰਾਂ ਦੇ ਜਿਹੜੇ ਘਰ ਹੈਗੇ, ਉਹਨਾਂ ਦੇ ਜਿਹੜੇ ਖੇਤਾਂ ਦੇ ਵਿੱਚ ਘਰ ਹੈਗੇ ਆ ਤੇ ਉਹਨਾਂ ਦੇ ਜਿਹੜੇ ਆਸੇ-ਪਾਸੇ ਉਹਨਾਂ ਦੇ ਜਿਹੜੇ ਬੰਨ੍ਹ ਲਾਏ ਜਾਣ। ਪੱਤਰਕਾਰ ਜਗਜੀਤ ਸਿੰਘ ਭੱਟੀ ਦੇ ਨਾਲ ਇੰਦਰਜੀਤ ਬੈਂਸ ਦੀ ਵਿਸ਼ੇਸ਼ ਰਿਪੋਰਟ।